ਉਹਦਾ ਵੀ ਹੈ ਕਸੂਰ ਤੇ ਤੁਹਾਡਾ।
ਅੱਜ ਕਨਸਟੀਟਿਊਸ਼ਨ ਲਿਖਣ ਵਾਲੇ ਜਿਹੜੇ ਕਨਸਟੀਟਿਊਸ਼ਨ ਦੇ ਆਰਕੀਟੈਕਟ ਹੈਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਤੇ ਮੈਂ ਤੁਹਾਨੂੰ ਥੋੜ੍ਹੀ ਉਹਨਾਂ ਦੇ ਜਿੰਨਾ ਉਹਨਾਂ ਦੇ ਤਾਰੀਫ ਦੇ ਵਿੱਚ ਬੋਲਿਆ ਜਾਵੇ ਓਨਾ ਘੱਟ ਆ, ਵਰਡ ਸਾਡੇ ਕੋਲ ਨਹੀਂ ਮਿਲਦੇ, ਕਿਉਂਕਿ ਵਰਲਡ ਦੇ ਪੂਰੇ ਆਲ ਓਵਰ ਵਰਲਡ ਦੇ ਵਿੱਚ ਸਭ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਉਹੀ ਸੀ। ਤੇ ਜਦੋਂ ਉਹਨਾਂ ਨੇ ਗਰੀਬਾਂ ਨੂੰ ਇਨਸਾਫ ਦਵਾਇਆ, ਇਕੁਐਲਿਟੀ ਦੀ ਗੱਲ ਕੀਤੀ, ਸਮਾਨਤਾ ਦੀ ਗੱਲ ਕੀਤੀ, ਦੇਸ਼ ਦਾ ਕਨਸਟੀਟਿਊਸ਼ਨ ਲਿਖਿਆ, ਜਦੋਂ ਦੇਸ਼ ਨੂੰ ਲੋੜ ਸੀ ਕਿ ਚਲਾਉਣ ਲਈ ਇੱਕ ਸੰਵਿਧਾਨ ਦੀ ਕਿਤਾਬ, ਪਵਿੱਤਰ ਕਿਤਾਬ ਬਣਾਉਣ ਦੀ, ਉਦੋਂ ਬਾਬਾ ਸਾਹਿਬ ਨੂੰ ਰਿਪਰੈਜ਼ੈਂਟ ਕੀਤਾ ਗਿਆ। ਤੇ ਅੱਜ ਕਈ ਦੇਸ਼ ਤੋੜਨ ਵਾਲੀਆਂ ਸ਼ਕਤੀਆਂ ਜਿਹੜੀਆਂ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਚੜ੍ਹ ਕੇ ਉੱਥੇ ਹਥੌੜੇ ਮਾਰਦੀਆਂ, ਥੱਲੇ ਸੰਵਿਧਾਨ ਨੂੰ ਅੱਗ ਲਾਇਆ ਜਾਂਦਾ। ਦੇਖੋ ਜੀ, ਦੇਸ਼ ਜਿਹੜਾ ਗਲਤ ਹੱਥਾਂ ਦੇ ਵਿੱਚ ਹੈਗਾ, ਗਲਤ ਲੀਡਰਸ ਦੇ ਹੱਥਾਂ ਦੇ ਵਿੱਚ ਹੈਗਾ, ਜਿਹੜੇ ਸੰਵਿਧਾਨ ਨੂੰ ਓਬੇ ਨਹੀਂ ਕਰ ਪਾਉਂਦੇ, ਜਿਨ੍ਹਾਂ ਨੂੰ ਡਰ ਲੱਗਦਾ ਕਿ ਬਾਬਾ ਸਾਹਿਬ ਦੀ ਜਦੋਂ ਗੱਲ ਹੁੰਦੀ ਆ, ਜੇ ਅੱਜ ਕਿਸਾਨ ਵੀ ਧਰਨੇ ਤੇ ਬੈਠੇ ਆ ਤੇ ਬਾਬਾ ਸਾਹਿਬ ਦੇ ਆਰਟੀਕਲ 19 ਦੇ ਤਹਿਤ ਬੈਠੇ ਆ। ਜੇ ਕੋਈ ਸ਼ਹਿਰ ਦੇ ਵਿੱਚ ਐਜੀਟੇਸ਼ਨ ਦਾ ਬਾਬਾ ਸਾਹਿਬ ਦੇ ਕਾਰਨ ਹੁੰਦਾ। ਉਹ ਜਿਹੜੀ ਕਿਤਾਬ ਹੈਗੀ ਉਹ ਹਰ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਅਧਿਕਾਰ ਦੇ ਖੇਤਰ ਦੇ ਵਿੱਚ ਜਿਹੜੀ ਆ ਕੰਮ ਆਉਂਦੀ ਆ ਤੇ ਉਹਨਾਂ ਨੂੰ ਅਧਿਕਾਰ ਦਿਵਾਉਂਦੀ ਆ। ਇਸ ਕਰਕੇ ਜਿਹੜਾ ਰੀਜ਼ਨ ਹੈਗਾ ਕਿ ਇਹ ਜਿਹੜੀ ਪ੍ਰਤਿਮਾ ਨੂੰ ਉੱਤੇ ਹਥੌੜੇ ਮਾਰੇ ਗਏ ਤੇ ਉੱਥੇ ਸਾੜਿਆ ਗਿਆ।
ਹਾਲੇ ਤੱਕ ਪਤਾ ਲੱਗ ਚੁੱਕਿਆ ਜੀ?
ਦੇਖੋ ਜੀ, ਇਹਨਾਂ ਪੁਲਿਸ ਮੁਲਾਜ਼ਮਾਂ ਨੇ ਇੱਕ ਬੰਦਾ ਫੜਿਆ, ਲੇਕਿਨ ਮੈਂ ਇਹਨਾਂ ਕੋਲ ਸਵਾਲ ਕੁਝ ਕੀਤੇ ਕਿ ਭਾਈ ਸਾਹਿਬ, ਜਿਹੜੀ ਆ ਪੌੜੀ ਦਾ ਅਰੇਂਜਮੈਂਟ ਕਿਹਦਾ ਸੀ, ਕਿਹਦਾ ਪ੍ਰੋਗਰਾਮ ਹੈਗਾ ਸੀ ਉੱਥੇ, ਤੇ ਕਿ ਇੱਕ ਬੰਦੇ ਦੀ ਸਾਜ਼ਿਸ਼ ਨਹੀਂ ਹੈਗੀ ਕਿ ਤੇਲ ਪਾ ਕੇ ਨੀਚੇ ਸੰਵਿਧਾਨ ਨੂੰ ਅੱਗ ਲਾ ਕੇ ਤੇ ਉਸ ਤੋਂ ਬਾਅਦ ਉੱਪਰ ਚੜ੍ਹ ਕੇ ਹਥੌੜੇ ਮਾਰਨਾ। ਇੱਕ ਬੰਦੇ ਦੀ ਟੀਮ ਨਹੀਂ ਹੈਗੀ, ਉੱਥੇ ਜਿੰਨੀ ਵੀ ਟੀਮ ਸੀ ਉਹ ਗ੍ਰਿਫਤਾਰ ਹੋਣੀ ਚਾਹੀਦੀ ਹੈ। ਲੇਕਿਨ ਉੱਥੋਂ ਇੱਕ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲਾ ਜਿਹੜਾ ਸਿਕਿਉਰਿਟੀ ਵਾਲਾ ਪਰਸਨ ਸੀ, ਉਸਨੇ ਉਸ ਬੰਦੇ ਨੂੰ ਫੜ ਕੇ ਪੁਲਿਸ ਮੁਲਾਜ਼ਮਾਂ ਨੂੰ ਦਿੱਤਾ। ਲੇਕਿਨ ਪੁਲਿਸ ਮੁਲਾਜ਼ਮਾਂ ਨੂੰ ਹੱਲੇ ਤੱਕ ਵੀ ਇੰਨੀ ਨਹੀਂ ਹੈਗੀ, ਉਹ ਸਾਨੂੰ ਸਮਝਾਉਣ ਚ ਲੱਗੇ ਆ, ਭਾਈ ਸਾਹਿਬ, ਜਿਸ ਕਨਸਟੀਟਿਊਸ਼ਨ ਦੀ ਕਿਤਾਬ ਦੇ ਅੰਦਰ ਤੁਹਾਡੀਆਂ ਨੌਕਰੀਆਂ ਆਉਂਦੀਆਂ, ਤੁਹਾਨੂੰ ਜਿਸ ਕਨਸਟੀਟਿਊਸ਼ਨ ਦੇ ਦਾਇਰੇ ਤੋਂ ਤੁਹਾਨੂੰ ਪੇਬਲ ਸਪੇਸ ਮਿਲਦੀਆਂ, ਸਰਕਾਰੀ ਜਿਹੜਾ ਇੱਕ ਡੈਮੋਕ੍ਰੇਸੀ ਬਣਾ ਕੇ ਤੁਹਾਨੂੰ ਰੱਖਿਆ ਗਿਆ, ਉਹ ਚੀਜ਼ਾਂ ਦੇ ਉੱਤੇ ਤੁਸੀਂ ਉਹਦੀ ਡਿਊਟੀ ਓਬੇ ਕਰੋ ਯਾਰ, ਸਾਨੂੰ ਸਮਝਾਓ। ਸਾਡੇ ਦਿਨ ਦੇਖੋ, ਸਾਨੂੰ ਤੇ ਅੱਜ ਇਹ ਲੱਗਦਾ ਕਿ ਸਾਡੇ ਗਰੀਬ ਪਰਿਵਾਰਾਂ ਤੇ ਹਥੌੜੇ ਚੱਲੇ ਆ, ਜਿਨ੍ਹਾਂ ਨੂੰ ਅਧਿਕਾਰ ਬਾਬਾ ਸਾਹਿਬ ਨੇ ਦਵਾਏ। ਸਾਡੇ ਸਿਰਾਂ ਤੇ ਹਥੌੜੇ ਵੱਜੇ, ਸਾਡੇ ਦਿਲਾਂ ਤੇ ਹਥੌੜੇ ਵੱਜੇ। ਸਾਡੇ ਅੱਜ ਦਿਖਾਇਆ ਗਿਆ ਇੱਥੇ ਦੇਸ਼ ਦੇ ਵਿੱਚ ਕਿ ਤੁਹਾਡੇ ਰਹਿਬਰ ਨੂੰ ਜਿਹਨੇ ਤੁਹਾਡੀ ਗੱਲ ਬੜੇ ਹਜ਼ਾਰ ਕਈ 70 ਸਾਲ ਪਹਿਲਾਂ ਤੁਹਾਡੀ ਗੱਲ ਕੀਤੀ ਸੀ, ਉਸ ਦੀ ਰਹਿਬਰ ਦੀ ਹਥੌੜੇ ਮਾਰ ਕੇ ਤੁਹਾਨੂੰ ਦਰਸਾਇਆ ਗਿਆ ਕਿ ਤੁਹਾਡਾ ਵੀ ਹਾਲ ਆਉਣ ਵਾਲੇ ਸਮੇਂ 'ਚ ਇੱਦਾਂ ਦਾ ਕਰਨਗੇ।
ਹੁਣ ਮੰਗ ਕੀ ਹੈ, ਕਿਹੜਾ ਰੋਸ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ?
ਦੇਖੋ ਜੀ, ਰੋਸ ਮੁਜ਼ਾਹਰਾ ਹੁਣ ਚੱਲ ਰਿਹਾ। ਸਾਡੇ ਸੂਝਵਾਨ ਲੀਡਰ ਜਿਹੜੇ ਆ ਸ਼ਾਇਦ ਉਹ ਲੱਗੇ ਹੋਏ ਆ ਕਿ ਅੱਗੇ ਉਹ ਰਣਨੀਤੀ ਬਣਾਉਣੀ ਆ ਤੇ ਸਾਡੇ।
ਕੌਮ ਦੇ ਜਿਹੜੇ ਆ ਹੈਗੇ ਗੱਬਰ ਸਾਹਿਬ, ਉਹਨਾਂ ਨੇ ਕੱਲ੍ਹ ਦਾ 10 ਵਜੇ ਦਾ ਐਲਾਨ ਕੀਤਾ ਹੈ ਕਿ ਸ਼ਹਿਰ ਬੰਦ ਦੀ ਕਾਲ ਹੋਏਗੀ ਸ਼ਹਿਰ ਦੇ ਵਿੱਚ। ਤੇ ਤੁਹਾਨੂੰ ਵੀ ਇਹ ਪਤਾ ਹੈ ਕਿ ਇਹ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਹੈਗੇ ਆਲ ਓਵਰ ਇੰਡੀਆ 'ਚ ਮੌਜੂਦ ਨੇ ਹੈਗੇ ਆ। ਇਕੱਲਾ ਅੰਮ੍ਰਿਤਸਰ ਜ਼ਿਲ੍ਹੇ ਦਾ ਮਸਲਾ ਨਹੀਂ ਹੈਗਾ, Punjab ਦਾ ਮਸਲਾ ਨਹੀਂ ਹੈਗਾ, ਆਲ ਓਵਰ ਇੰਡੀਆ ਦਾ ਮਸਲਾ ਆ। ਮੇਰੇ ਸਾਰੇ ਜਿੰਨੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ, ਜੇ ਬਾਬਾ ਸਾਹਿਬ ਦਾ ਇਹ ਉਸ ਮਹਾਮਾਨਵ ਦਾ ਦੇ ਉੱਤੇ ਜੇ ਇਸ ਤਰ੍ਹਾਂ ਦੇ ਅਟੈਕਸ ਹੋਣੇ ਆ ਤੇ ਭਾਈ ਸਾਹਿਬ ਅਸੀਂ ਵੀ ਸੁਰੱਖਿਅਤ।
ਬਾਬਾ ਸਾਹਿਬ ਦੀ
ਮਨਸ਼ਾ ਦੇਸ਼ ਨੂੰ ਤੋੜਨ ਦੀ ਲੱਗਦੀ ਆ, ਮਨਸ਼ਾ ਜਿਹੜੇ ਗਰੀਬਾਂ ਨੂੰ ਅਧਿਕਾਰ ਮਿਲਦੇ ਉਹਨਾਂ ਤੋਂ ਵਾਂਝਾ ਰੱਖਣ ਦੀ ਲੱਗਦੀ ਆ। ਹੋਰ ਮਨਸ਼ਾ ਕੀ ਹੋ ਸਕਦੀ ਆ? ਕਿਸੇ ਦੀ ਮੈਂਟੈਲਿਟੀ ਇਸ ਤਰ੍ਹਾਂ ਦੀ ਕ੍ਰੀਏਟ ਕਰਕੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੱਲਾ ਚੜ੍ਹ ਕੇ ਤੇ ਠੋੜੇ ਮਾਰ ਜੇ, ਐਡੀ ਤੇ ਕਿਸੇ 'ਚ ਪਾਵਰ ਨਹੀਂ ਹੈਗੀ। ਤੁਹਾਨੂੰ ਵੀ ਪਤਾ ਕਿ ਹਰ ਗਲੀ ਗਲੀ ਚੱਪੇ ਚੱਪੇ ਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ। ਮਨਸ਼ਾ ਦੇਸ਼ ਤੋੜਨ ਦੀ ਹੈਗੀ ਆ, ਮਨਸ਼ਾ ਆਮ ਲੋਕਾਂ ਨੂੰ ਖਰਾਬ ਕਰਨ ਦੀ ਹੈਗੀ ਆ, ਜਿਹੜਾ ਆਪਣੇ ਐਸਸੀ ਭਾਈਚਾਰੇ ਨੂੰ ਅਧਿਕਾਰ ਮਿਲਿਆ ਉਹਨੂੰ ਵਾਂਝਾ ਰੱਖਣ ਦੀ ਹੈਗੀ ਆ, ਤੇ ਮਨਸ਼ਾ ਵੀ ਲੱਗਦੀ ਹੈ ਕਿ ਭਾਈ ਸਾਹਿਬ ਦੇਸ਼ ਜਿਹੜਾ ਗਲਤ ਹੱਥਾਂ ਦੇ ਵਿੱਚ ਹੈਗਾ। ਜੈ ਭੀਮ।
ਸਮਾਜ ਦਾ ਸੇਵਾਦਾਰ ਪ੍ਰਤੀਕ ਗੱਬਰ, ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਅੱਜ ਬੜਾ ਦੁਖੀ ਦਾ ਦਿਹਾੜਾ ਕਿ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ Hindustaan ਦਾ ਸੰਵਿਧਾਨ ਲਿਖਿਆ, ਸਾਡਾ ਸਮਾਜ ਗਰਵ 'ਚ ਹੈ। ਲੇਕਿਨ ਬੜਾ ਨਿੰਦਣਯੋਗ ਹੈ ਕਿ ਅੱਜ ਸ਼ਰਾਰਤੀ ਅਨਸਰਾਂ ਨੇ ਜੋ ਘਿਨਾਉਣੀ ਹਰਕਤ ਕੀਤੀ ਆ, ਉਹ ਵਾਲਮੀਕੀ ਮਜ਼੍ਹਬੀ ਭਾਈਚਾਰਾ ਬਰਦਾਸ਼ਤ ਨਹੀਂ ਕਰੇਗਾ। ਸਵੇਰ ਦੇ ਹੀ ਬੰਦ ਦੀ ਕਾਲ ਦੇ ਦਿੱਤੀ ਹੈ। ਅਗਰ ਪ੍ਰਸ਼ਾਸਨ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਪੂਰੇ Punjab ਦੀ ਕਾਲ ਦਿਆਂਗੇ ਔਰ ਹੋ ਸਕਦਾ ਭਾਰਤ ਬੰਦ ਦੀ ਵੀ ਕਾਲ ਹੋ ਸਕਦੀ ਆ। ਕਿਉਂ ਜਿਹੜੇ ਸਾਡੇ ਰਹਿਬਰ ਆ, ਇਹਨਾਂ ਦੀ ਵਜ੍ਹਾ ਕਰਕੇ ਸਾਡਾ ਸਮਾਜ ਅੱਜ ਜਿੰਦਾ ਆ, ਸਾਡਾ ਸਮਾਜ ਸੱਤਾ 'ਚ ਹੈ ਔਰ ਜਿਹੜੇ ਸਾਡੇ ਸਮਾਜ ਦੇ ਜੋਬ ਤੇ ਨੌਕਰੀਆਂ ਮਿਲਦੀਆਂ ਉਹਨਾਂ ਦੀ ਦੇਣ ਹੈ। ਲੇਕਿਨ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਸੰਵਿਧਾਨ ਦੀ ਰਾਖੀ ਵਾਸਤੇ ਉਹ ਦੋਸ਼ੀਆਂ ਨੂੰ ਫੜਨਾ ਚਾਹੀਦਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ। ਹੁਣ ਮੇਰੇ ਵੱਡੇ ਭਾਈ ਸਾਹਿਬ ਗੱਲ ਕਰਨਗੇ 2 ਮਿੰਟ।
ਇੱਕ ਮਿੰਟ ਯਾਰ ਭਾਜੀ, ਇੱਕ ਮਿੰਟ।
ਆ ਜਾਓ।
ਅੱਜ ਟਾਊਨ ਹਾਲ ਦੇ ਏਰੀਆ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਇੱਕ ਮੂਰਤੀ ਜਿਹੜੀ ਉਹਨਾਂ ਛੇੜਛਾੜ ਕਿਸੇ ਵਿਅਕਤੀ ਵੱਲੋਂ ਕੀਤੀ ਗਈ, ਜਿਸ ਬਾਰੇ ਪਤਾ ਲੱਗਾ ਇਮੀਡੀਏਟਲੀ ਬੰਦੇ ਨੂੰ ਫੜ ਲਿਆ ਗਿਆ। ਪਰਚਾ ਦਰਜ ਕਰਕੇ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ ਤੇ ਜੋ ਜੋ ਚੀਜ਼ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ, ਉਹ ਤੁਹਾਨੂੰ ਸਾਰਿਆਂ ਨੂੰ ਨਾਲ ਸ਼ੇਅਰ ਕਰ ਲਈ ਜਾਏਗੀ। ਹੁਣ ਇਸ ਟਾਈਮ ਪਰਚਾ ਦਰਜ ਕਰਕੇ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ।
ਸਰ, ਮਨਸ਼ਾ ਕੀ ਸੀ ਸਰ, ਕਾਰਨ ਕੀ ਰਿਹਾ?
ਇਹ ਸਾਰਾ ਅਜੇ ਤੁਹਾਡੇ ਸਾਹਮਣੇ ਹੁਣੇ ਅਜੇ ਹੋਇਆ ਹੈ, ਉਹਨੂੰ ਬੰਦੇ ਨੂੰ ਫੜਿਆ ਗਿਆ। ਹੁਣ ਅੱਗੇ ਇੰਟਰੋਗੇਟ, ਇਹ ਤਫਤੀਸ਼ ਦਾ ਪਾਰਟ ਹੈ। ਜੋ ਜੋ ਚੀਜ਼ ਹੈ ਸਾਹਮਣੇ, ਉਹ ਤਫਤੀਸ਼ 'ਚ ਸਾਹਮਣੇ ਆਏਗੀ, ਤੁਹਾਨੂੰ ਸ਼ੇਅਰ ਕੀਤੀ ਜਾਏਗੀ।
ਸਰ, ਸਮਾਜ ਦੀ ਕੀ ਮੰਗ ਹੈ ਇਹਦੇ ਵਿੱਚ?
ਲੋਕ ਸਮਾਜ ਦੇ ਨਾਲ ਗੱਲ ਕੀਤੀ, ਉਹ ਇਸ ਦੇ ਵਿੱਚ ਇਹੀ ਚਾਹੁੰਦੇ ਨੇ ਕਿ ਡਿਟੇਲ ਦੇ ਵਿੱਚ ਜਿਹੜੀ ਤਫਤੀਸ਼ ਹੋਵੇ, ਸਾਰਾ ਪਤਾ ਲੱਗੇ ਵੀ ਕੀ ਕੀ ਕਿੱਦਾਂ ਹੋਇਆ ਹੈਗਾ, ਉਹ ਸਾਰਾ ਚੀਜ਼ ਅਸੀਂ ਚੈੱਕ ਕਰ ਰਹੇ ਹਾਂ।
ਸਰ, ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸਰ, ਕੱਲ ਬੰਦ ਦੀ ਕਾਲ ਦਿੱਤੀ ਗਈ ਹੈ?
ਕਿਹੜੀ ਬੰਦ ਦੀ ਕਾਲ ਕੀਤੀ ਦਿੱਤੀ ਗਈ ਹੈ?
ਨਹੀਂ, ਉਹ ਸਵੇਰੇ ਉਹਨਾਂ ਦੀ ਆਪਣੀ ਸਮਾਜ ਦੀ ਇੱਕ ਮੀਟਿੰਗ ਹੈਗੀ, ਉਹਦੇ ਵਿੱਚ ਬਾਕੀ ਸਾਰਾ ਪਤਾ ਲੱਗੇ।
ਸਰ, ਇਹ ਬੰਦਾ ਕੌਣ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਉਹ ਅਜੇ ਸਿਰਫ ਫੜਿਆ ਹੈ, ਅਜੇ ਚੈੱਕ ਕਰ ਰਹੇ ਹਾਂ। ਮੈਂ ਤੇ ਤੁਹਾਡੇ ਸਾਹਮਣੇ ਮੌਕੇ ਤੇ ਇੱਥੇ ਮੌਜੂਦ ਹੈਗਾ ਧਰਨੇ ਤੇ, ਉਹ ਜੋ ਵੀ ਚੀਜ਼ ਹੈ ਤੁਹਾਨੂੰ ਸ਼ੇਅਰ ਕੀਤੀ ਜਾਏਗੀ। Thank you.